ਲਓ ਬਈ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਜਾ ਰਹੇ ਹਾਂ ਅਸੀਂ ਅਹ, ਹੋਰ ਡਿਸਟ੍ਰਿਕਟ ਦੇ ਵਿੱਚ, ਉਹਦਾ ਨਾਮ ਆ ਪਕਵਾਚ। ਚਲੋ ਚੱਲਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਨੇ ਆ ਕੀ ਮਾਹੌਲ ਆ ਉੱਥੇ ਦਾ। ਤੇ ਵਧੀਆ ਵਧੀਆ ਦੇਖਣ ਵਾਲੀ ਚੀਜ਼ ਆ ਉੱਥੇ, ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ। ਚੱਲਦੇ ਆ ਹੌਲੀ ਹੌਲੀ, ਨਾਲੇ ਦਿਖਾਉਨੇ। ਲਓ ਬਈ, ਪਾਤੇ ਆ ਚੱਲੇ ਅਸੀਂ ਤੇ ਵਧੀਆ ਵਧੀਆ ਸ਼ਾਟ ਲੈ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਇਹ ਆ ਸਾਡੀ ਡਿਸਟ੍ਰਿਕਟ ਸਰਕਾਰੀ ਦਫ਼ਤਰ ਤੇ ਮੂਹਰੇ ਆ ਗਿਆ ਥਾਣਾ ਤੇ ਪੁਲਿਸ ਵੀ ਖੜੀ ਆ ਬਾਹਰ, ਪਰ ਪੁਲਿਸ ਸਾਨੂੰ ਨਹੀਂ ਰੋਕ ਸਕਦੀ। ਪੁਲਿਸ ਵਾਲਾ ਆਉਂਦਾ ਹੈ ਇਹਨੂੰ। How are you? I'm coming back. ਤੇ ਨਿਆਣੇ ਚੱਲ ਪਏ ਸਕੂਲਾਂ ਨੂੰ, ਅਸੀਂ ਵੀ ਚੱਲ ਪਏ ਆ ਤੇ ਰਾਹ 'ਚ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਲਓ ਜੀ, ਇਹ ਆ ਗਿਆ ਲੂਈਓ। ਇਹ ਮੈਨੂੰ ਲੱਗਦਾ ਲਾਸਟ ਬਲੌਗ 'ਚ ਮੈਂ ਤੁਹਾਨੂੰ ਦਿਖਾਇਆ ਸੀ ਆਪਣੇ ਲੂਈਓ ਟਾਊਨ। ਤੇ ਇੱਥੋਂ ਆਪਾਂ ਹੁਣ ਸਿੱਧੇ ਹੀ ਜਾਵਾਂਗੇ ਅਰੂਆ ਰੋਡ ਤੇ। ਇਹ ਆ ਗਏ ਮੇਨ ਹਾਈਵੇ। ਲੋ, ਚੱਲਦੇ ਆ ਹੌਲੀ ਹੌਲੀ। ਛੋਟੇ ਛੋਟੇ ਟਾਊਨ ਆ। ਆ ਮੂਹਰੇ ਹੈਗਾ ਬੋਡਾ ਸਟੈਂਡ, ਨਾਲ ਹੀ ਹੈਗਾ ਟੈਕਸੀ ਸਟੈਂਡ। ਵਧੀਆ ਮਾਹੌਲ ਆ, ਬੰਦੇ ਵਧੀਆ ਆ, ਕੋਈ ਇਦਾਂ ਦੀ ਗੱਲ ਨਹੀਂ ਗੀ। ਤੇ ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ ਸਵੇਰੇ ਸਵੇਰੇ। ਚਲੋ ਚੱਲਦੇ ਆ। ਤੇ ਸਵੇਰੇ ਸਵੇਰੇ ਟਾਊਨ ਥੋੜਾ ਜਿਹਾ ਬਿਜ਼ੀ ਹੁੰਦਾ ਆ, ਲੋਕੀ ਕੰਮਾਂ ਕਾਰਾਂ ਤੇ ਜਾਣ ਡਏ ਆਪਣੇ, ਤੇ ਅਸੀਂ ਵੀ ਜਾ ਰਹੇ ਆ।
ਇਹ ਰੋਡ ਤੇ ਆਪਾਂ ਨੂੰ ਟਰੱਕ ਵਗੈਰਾ ਜ਼ਿਆਦਾ ਮਿਲਣਗੇ ਤੇ ਮਤਲਬ ਟਰੱਕ ਗੱਡੀਆਂ ਇਹ ਰੋਡ ਤੇ ਜ਼ਿਆਦਾ ਮਿਲਣਗੀਆਂ ਕਿਉਂਕਿ ਇਹ ਆ ਮੇਨ ਹਾਈਵੇ ਤਾਂ ਕਰਕੇ। ਤੇ ਲੂਈਓ ਟਾਊਨ ਅਸੀਂ ਪਾਰ ਕਰ ਗਏ ਆ। ਚਲੋ ਚੱਲਦੇ ਆ ਅੱਗੇ। ਤੇ ਅੱਗੇ ਆਊਗਾ ਪਰੋਂਗੋ, ਪਰੋਂਗੋ ਤੋਂ ਅੱਗੇ ਬੀਆਨਾਕਾ, ਬੀਆਨਾਕਾ ਤੋਂ ਅੱਗੇ ਲਟੋਰੋ, ਲਟੋਰੋ ਤੋਂ ਅੱਗੇ ਆਊਗਾ ਪਕਵਾਚ। ਇਹ ਆਪਾਂ ਸਾਰੇ ਹੀ ਜਿੰਨੇ ਟਾਊਨ ਤੁਹਾਨੂੰ ਦੱਸੇ ਸਾਰੇ ਹੀ ਆਪਾਂ ਪਾਰ ਕਰਾਂਗੇ। ਪਰ ਆ ਰੋਡ ਜਿਹੜਾ ਤੁਸੀਂ ਦੇਖਣ ਡਏ ਇਹ ਸਿਰਫ ਹੈਗਾ ਆ ਐਮਜੀਪੀ ਤੱਕ। ਰਾਹ 'ਚ ਐਮਜੀਪੀ ਉਹ ਰੈਸਟੋਰੈਂਟ ਜਿਹਾ ਆਉਂਦਾ, ਉੱਥੇ ਤੱਕ ਹੀ ਆ। ਉੱਥੋਂ ਗਾਂਹ ਹੈਗਾ ਰੋਡ ਕੱਚਾ, ਉੱਥੋਂ ਗਾਂਹ ਸਾਨੂੰ ਥੋੜ੍ਹੀ ਜਿਹੀ ਤੰਗੀ ਹੋਊਗੀ, ਪਰ ਗੱਡੀ ਵੱਡੀ ਆ, ਕੋਈ ਫਰਕ ਜ਼ਿਆਦਾ ਨਹੀਂ ਪੈਣਾ। ਚਲੋ ਲਓ ਜੀ, ਅਸੀਂ ਪਹੁੰਚ ਗਏ ਪਰੋਂਗੋ। ਇੱਥੋਂ ਗਾਂਹ ਆਪਣੇ ਦੋ ਤਿੰਨ ਫਾਰਮ ਹੋਣੇ ਬੰਦਿਆਂ ਦੇ। ਤੇ ਇਹ ਆ ਪਰੋਂਗੋ ਟਾਊਨ। ਪਰੋਂਗੋ ਖਾਲੀ ਖਾਲੀ ਪਿਆ ਆ ਅਰੇ ਸਵੇਰਾ ਸਵੇਰਾ ਕਰਕੇ। ਲਓ ਜੀ, ਜਾਂਦੇ ਜਾਂਦੇ ਪਹੁੰਚ ਗਏ ਅਸੀਂ ਹੁਣ ਐਮਜੀਪੀ। ਇਹ ਸਾਡੇ ਤੋਂ ਮੈਨੂੰ ਲੱਗਦਾ ਪੱਚੀ ਤੀਹ ਕਿਲੋਮੀਟਰ ਹੋਣਾ ਇੱਕੋ ਹੀ, ਮਤਲਬ ਵਧੀਆ ਜਿੱਦਾਂ ਬੈਠਣ ਬੂਠਣ ਨੂੰ, ਰੈਸਟੋਰੈਂਟ ਖਾਣ ਪੀਣ ਨੂੰ। ਇਹ ਗੋਰੇ ਦਾ ਆ। ਇਹ ਮਤਲਬ ਪੱਚੀ ਤੀਹ ਕਿਲੋਮੀਟਰ ਤੇ ਆ ਸਾਡੇ, ਤੇ ਇਹ ਗੋਰੇ ਨੇ ਬਣਾਇਆ ਖਾਣ ਪੀਣ ਵਾਸਤੇ। ਵਧੀਆ ਵਧੀਆ ਚੀਜ਼ ਬਣਾਈ ਆ। ਤੇ ਇੱਥੋਂ ਗਾਂਹ ਹੁਣ ਟੁੱਟਾ ਰਾਹ ਸ਼ੁਰੂ ਹੋ ਗਿਆ ਆ, ਰਾਹ ਬਣ ਡਿਆ ਕਰਕੇ। ਤੇ ਇਹ ਹੁਣ ਮੈਨੂੰ ਲੱਗਦਾ ਚਾਲੀ ਪੰਤਾਲੀ ਕਿਲੋਮੀਟਰ ਅਸੀਂ ਇੱਦਾਂ ਹੀ ਟੁੱਟੇ ਰਾਹ ਤੇ ਜਾਵਾਂਗੇ। ਟਰੱਕ ਬੜੀ ਤੇਜ਼ ਆਉਣ ਡਿਆ ਆ, ਗਰਦ ਠਾਲਦਾ ਹੀ, ਅਸੀਂ ਸ਼ੀਸ਼ਾ ਚਾੜ੍ਹ ਲਈਏ। ਸਕੂਲ ਆ ਗਿਆ। ਆਹ ਬਿਆਨਾਕਾ ਟਾਊਨ, ਮੇਨ ਰੋਡ ਤੇ ਟਾਊਨ ਹੈ। ਆ ਦੇਖੋ ਟਾਊਨ ਕਿੱਦਾਂ ਦਾ, ਨਾਲੇ ਲੱਗਦਾ ਕਿ ਇਹ ਮੇਨ ਰੋਡ ਹੋਊਗਾ। ਆਹ ਆ ਮਾਰਕੀਟ।
ਟਾਊਨ ਹਲੇ ਜਿੱਦਾਂ ਮੰਨ ਲਵੇ ਆਪਣੇ ਤੋਂ ਬਹੁਤ ਪਿੱਛੇ ਆ ਇਹ ਟਾਊਨ। ਟਾਊਨ ਨਹੀਂ, ਪੂਰਾ ਦੇਸ਼ ਹੀ ਪਿੱਛੇ ਆ ਇਹ। ਘਰ ਵੀ ਹੱਲੇ ਝੌਂਪੜੀਆਂ ਵਾਲੇ, ਘਾਹ ਵਾਲੇ ਬਣਾਉਂਦੇ ਜ਼ਿਆਦਾ, ਤੇ ਟਾਊਨ ਵਗੈਰਾ ਵੀ ਇਦਾਂ ਦੇ ਹੀ ਆ, ਜ਼ਿਆਦਾ ਕੋਈ ਹੈ ਨਹੀਂ ਆ। ਹੁਣ ਸਾਰਾ ਖੁੱਲਾ ਏਰੀਆ ਆ ਗਿਆ। ਇਹ ਆ ਗਿਆ ਹੁਣ ਫੋਰੈਸਟ ਵਾਲਾ ਏਰੀਆ, ਤੇ ਜਿੱਦਾਂ ਜਿੱਦਾਂ ਹੀ ਪਕਵਾਜ ਦੇ ਕੋਲ ਚੱਲ ਗਏ, ਉੱਦਾਂ ਉੱਦਾਂ ਸਾਨੂੰ ਜਾਨਵਰ ਵੀ ਮਿਲਣਗੇ, ਹਿਰਨ ਵਗੈਰਾ, ਹਾਥੀ। ਆ ਹਾਈਵੇ ਤੇ ਆਪਾਂ ਨੂੰ ਜ਼ਿਆਦਾ ਟਰੱਕ ਵਗੈਰਾ ਹੀ ਮਿਲਦੇ ਆ। ਆ ਮੈਨੂੰ ਲੱਗਦਾ ਟਰੱਕ ਖਰਾਬ ਖਰਾਬ ਹੋਇਆ ਹੋਆ ਟਰੱਕ। ਇੱਥੇ ਜ਼ਿਆਦਾਤਰ ਆਪਾਂ ਨੂੰ ਇਦਾਂ ਦੇ ਟਰੱਕ ਵਗੈਰਾ ਹੀ ਮਿਲਣਗੇ। ਇਹਨਾਂ ਦਾ ਵੀ ਵਿਚਾਰਿਆਂ ਦਾ ਟਰੱਕ ਖਰਾਬ ਹੋਇਆ ਹੈ। ਇਹ ਆ ਗੋਰੇ ਦਾ ਫਾਰਮ। ਸੈਲਰ ਵੀ ਲਾਇਆ ਇਹਨੇ, ਟਾਇਰ ਵੀ ਲਾਇਆ ਵੱਡਾ। ਟਾਊਨ ਲਟੋਰੋ ਆਇਆ ਹੋਟਲ। ਟਾਊਨ ਟਾਊਨ ਦੇਖ ਕੇ ਬੜਾ ਮਨ ਨੂੰ ਸਕੂਨ ਜਿਹਾ ਮਿਲਦਾ ਕਿ ਜਿੱਦਾਂ ਆਪਣਾ ਇੱਕ ਹਿਸਾਬ ਦਾ ਪੁਰਾਣੇ ਪੰਜਾਬ 'ਚ ਆਪਾਂ ਘੁੰਮਣ ਡਏ ਆ। ਇਹ ਜ਼ਿਆਦਾ ਪਿੱਛੇ ਆ ਇਹ ਇਹ ਲੋਕ ਜ਼ਿਆਦਾ ਪਿੱਛੇ, ਇਹਨਾਂ ਨੂੰ ਕੋਈ ਇਦਾਂ ਦਾ ਨਹੀਂਗਾ ਕਿ ਆਪਣੇ ਜਿੱਦਾਂ ਇੱਕ ਦੂਜੇ ਨਾਲ ਖਾਰਾਂ ਖਾਈ ਜਾਣੀਆਂ ਜਾਂ ਇਹ ਕਰ ਲਿਆ, ਉਹ ਕਰ ਲਿਆ। ਇਹ ਵਧੀਆ ਬੰਦੇ ਆ। ਤੇ ਲਟੋਰੋ ਟਾਊਨ ਕਰਕੇ ਪਾ ਰਹੀ ਸਕੂਲ ਵਗੈਰਾ ਆ ਹੋਣਾ ਅੱਗੇ, ਤੇ ਚੱਲਦੇ ਆ ਅੱਗੇ ਵੱਲ ਨੂੰ। ਤੁਹਾਨੂੰ ਪਕਵਾਚ ਅਸੀਂ ਪਹੁੰਚਣ ਵਾਲੇ ਹੀ ਆ। ਪਕਵਾਚ ਪਹੁੰਚ ਕੇ ਤੇ ਉੱਥੇ ਹੀ ਤੁਹਾਨੂੰ ਦਿਖਾਉਂਦੇ, ਉਹ ਉਹ ਵੀ ਵਧੀਆ ਚੀਜ਼ ਆ, ਤੇ ਉੱਥੇ ਦਰਿਆ ਵਗੈਰਾ ਵੀ ਆ।
ਜਿੱਦਾਂ ਜਿੱਦਾਂ ਹੀ ਅਸੀਂ ਗਾਂਹ ਪਕਵਾਚ ਵੱਲ ਨੂੰ ਵਧੀ ਜਾਂਦੇ ਆ, ਉੱਦਾਂ ਉੱਦਾਂ ਸਾਨੂੰ ਜਾਨਵਰ ਮਿਲਣ ਲੱਗ ਪੈਣਗੇ। ਰੋਡ ਤੇ ਜ਼ਿਆਦਾਤਰ ਆਹੀ ਹੁੰਦੇ ਆ ਬਾਂਦਰ ਵਗੈਰਾ, ਜਿਹੜੇ ਹਾਥੀ, ਹਿਰਨ ਵੀ ਹੁੰਦੇ ਆ। ਹਾਥੀ ਜ਼ਿਆਦਾਤਰ ਸ਼ਾਮ ਦੇ ਟਾਈਮ ਨਿਕਲਦੇ ਆ। ਲਓ ਜੀ, ਬੰਦਾ ਸਾਡਾ ਪਹੁੰਚ ਗਿਆ ਆ ਤੇ ਪਹਿਲਾਂ ਟਾਇਰ ਲਾ ਲਈਏ, ਫੇਰ ਚੱਲਦੇ ਆ, ਤੁਹਾਨੂੰ ਝਲਕ ਦਿਖਾਉਨੇ ਅੱਗੇ ਦੀ। ਲਓ, ਇਹਦਾ ਟੈਂਕਰ ਲਈ ਫਿਰਦੇ ਆ ਨਾਲ। ਇਹ ਤੋਂ ਅਸੀਂ ਲੈਣੇ ਆ tyre. Come, come very fast. We we remove our tire. We load. ਲਓ ਜੀ, ਅਸੀਂ ਲੈਣੇ ਆਪਣੇ ਟਾਇਰ ਇਹਨਾਂ ਤੋਂ। ਮੈਨੂੰ ਲੱਗਦਾ ਉਹ ਉਹਦੇ ਵਿੱਚ ਆ ਟਾਇਰ। How are you? ਲਓ ਜੀ, ਆ ਗਏ ਸਾਡੇ ਟਾਇਰ ਅਠਾਰਾਂ ਚਾਰ ਤੀਹ ਦੇ।
Sooka ojjeyo then ompe fayiro eri ndabe.
It not come with the tube?
No, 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 no.
It's just like that?
Just like that.
Okay.
Steady.
We stand here.
Sula. Sule? Hey.
Eh, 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 eh. ਦੋ
Fayiro wagitadde wa nzijemu receipt.
ਲਓ ਜੀ, ਟਾਇਰ ਲਏ ਅਸੀਂ ਲੱਦ ਤੇ ਚੱਲਦੇ ਆਂ ਅੱਗੇ। ਹੁਣ ਤੁਹਾਨੂੰ ਦਿਖਾਉਂਦੇ ਆ, ਉੱਥੇ ਵੀ ਦਰਿਆ ਦੀ ਝਲਕ ਦਿਵਾਉਂਦੇ ਆ। ਪੱਧਰਾ ਏਰੀਆ ਪਿਆ, ਪੱਧਰਾ। ਇਹ ਹੈਗਾ ਫੋਰੈਸਟ, ਇੱਧਰ ਖੇਤੀ ਨਹੀਂ ਹੁੰਦੀ, ਇਹ ਜੰਗਲ ਵਾਲਾ ਏਰੀਆ ਹੈ ਇਹ। ਲਓ ਜੀ, ਪਕਵਾਚ 'ਚ ਐਂਟਰ ਕਰ ਗਏ ਆ ਤੇ ਇੱਥੇ ਆ ਜਿੱਦਾਂ ਲੋਕਾਂ ਨੇ ਹੋਟਲ ਵਗੈਰਾ ਬਣਾਏ ਹੋਏ ਆ, ਜਿਹੜੇ ਪਾਰਕ ਵਗੈਰਾ ਘੁਮਾਉਣ ਲੈ ਕੇ ਜਾਂਦੇ ਆ। ਤੇ ਨਾਲ ਹੀ ਦਰਿਆ ਆ, ਦਰਿਆ ਦੇ ਵਿੱਚ ਜਿੱਦਾਂ ਮੰਨ ਲਓ ਮੋਟਰਸਾਈਕਲ ਜਿਹਾ ਚਲਾਉਣੇ, ਕਿਸ਼ਤੀ ਦੇ ਵਿੱਚ ਘੁੰਮਣਾ, ਜਾਨਵਰ ਵਗੈਰਾ ਦਿਖਾਉਣੇ। ਇਹ ਸਾਰੇ ਹੁਣ ਹੋਟਲ ਹੀ ਹੋਟਲ ਆਲੇ ਦੁਆਲੇ ਜੰਗਲ ਦੇ ਵਿੱਚ। ਆਹ ਦੇਖੋ, ਆਹ ਗੱਡੀ ਜਾਣ ਡਈ ਉਹਨਾਂ ਦੀ, ਜਿਹੜੇ ਮਤਲਬ ਹੋਟਲ ਵਾਲਿਆਂ ਦੀ ਗੱਡੀ ਹੁੰਦੀ ਆ, ਜਿਹੜੇ ਘੁਮਾਉਣ ਘਮਾਉਣ ਲੈ ਕੇ ਜਾਂਦੇ ਆ, ਚਾਰਜ ਕਰਦੇ ਇਹ। ਤੇ ਇਹਨਾਂ ਦੇ ਨਾਲ ਬੰਦੇ ਹੁੰਦੇ ਜਿਹਨਾਂ ਕੋਲ ਗਨ ਵਗੈਰਾ ਹੁੰਦੀ ਆ। ਤੇ ਉਹ ਆ ਗਿਆ ਜੀ ਪਾਣੀ। ਉਹ ਆ ਗਿਆ ਵੱਡਾ ਦਰਿਆ।
ਉਹ ਦੇਖੋ, ਇੱਕ ਉਹ ਚਿੱਟਾ ਜਿਹਾ ਜਿਹੜਾ ਹੋਟਲ ਬਣਿਆ ਹੋਇਆ, ਉਹ ਉਹ ਤਾਂ ਪੂਰਾ ਪਾਣੀ ਦੇ ਵਿੱਚ ਹੀ ਬਣਿਆ ਹੋਇਆ ਆ। ਤੇ ਉਹ ਅੱਗੇ ਆ ਗਿਆ ਟਾਊਨ।
ਹੋ ਗਿਆ ਕਦੋਂ ਦੇ ਹੀ। ਤੇ ਗਾਂਹ ਦਰਿਆ ਆ ਗਿਆ ਤੇ ਅੱਗੇ ਨੂੰ ਬਾਅਦ ਚੋਂ ਚੱਲਾਂਗੇ, ਪਹਿਲਾਂ ਦਰਿਆ 'ਚ ਚੱਲਦੇ ਆਂ। ਕਿਸ਼ਤੀ ਵਾਲੇ ਨਾਲ ਕਿਸੇ ਨਾਲ ਗੱਲ ਕਰਕੇ ਤੁਹਾਨੂੰ ਪਿੱਚ ਦਿਖਾਉਂਦੇ ਆਂ। ਆ ਜਾਓ।
Is catching fish, eh? Eh, eh, he catch it.
ਫੜੀਆਂ ਫੜੀਆਂ ਦੋ ਚਾਰ।
ਦਰਿਆ 'ਚ ਹੀ ਤਾਰ ਲਈ ਸਿੱਧੀ ਐ ਤੇ ਅੱਜ ਤਾਂ ਫੇ
ਆ ਮੂੰਹ ਤੇ ਲੱਗਾ ਸਿੱਟਣਾ ਇਹ।
Muze, you will go India now. Muze, you see Muze how he's saying.
ਲਓ ਜੀ, ਘੁੰਮ ਫਿਰ ਕੇ ਪਾਣੀ ਵਿੱਚ ਜਾਨਵਰ ਵਗੈਰਾ ਦੇਖ ਕੇ ਤੇ ਹੁਣ ਗਾਂਹ ਚੱਲਦੇ ਆਂ ਹੋਰ ਅੱਗੇ, ਦਿਖਾਉਂਦੇ ਆ ਤੁਹਾਨੂੰ।
ਇੱਥੋਂ ਪਾਣੀ ਸ਼ੁਰੂ ਹੋ ਜਾਂਦਾ ਜੀ ਜਦੋਂ ਮੀਂਹ ਵਗੈਰਾ ਬਹੁਤ ਜ਼ਿਆਦਾ ਲੱਗ ਪੈਂਦੇ ਪੈਣ ਜਾਂ ਮਗਰੋਂ ਪਾਣੀ ਛੱਡ ਦੇਣ ਉਹ, ਤੇ ਫੇਰ ਆ ਰੋਡ ਤੋਂ ਲੰਘਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਪਾਣੀ ਆ ਜਾਂਦਾ ਰੋਡ ਦੇ ਉੱਤੇ। ਆ ਰੇਲ ਦੀ ਪਟਰੀ ਵੀ ਪਈ, ਟ੍ਰੇਨ ਨਹੀਂ ਪਰ ਇੱਥੇ ਚੱਲਦੀ। ਇਹ ਪੁਰਾਣੀਆਂ ਪਟਰੀਆਂ ਜਿਹੜੀਆਂ ਗੋਰਿਆਂ ਨੇ ਪਾਈਆਂ ਹੋਈਆਂ ਆ, ਉਹੋ ਹੀ ਆ। ਪਰ ਹੁਣ ਜੇ ਹੁਣ ਇੱਥੇ ਕੋਈ ਟ੍ਰੇਨ ਨਹੀਂ ਚੱਲਦੀ, ਇੱਕ ਚੱਲਦੀ ਉਹ ਵੀ ਕੰਪਾਲਾ ਦੇ ਵਿੱਚ, ਆਪਣੀ ਮੇਨ ਸਿਟੀ ਦੇ ਵਿੱਚ। ਬਾਹਰ ਇੱਥੇ ਪਟਰੀਆਂ ਸਾਰੇ ਬੰਨੇ ਹੀ ਆ, ਪਰ ਟ੍ਰੇਨ ਨਹੀਂ ਕੋਈ ਵੀ ਚੱਲਦੀ। ਇਹ ਸਾਰਾ ਹੀ ਪਾਰਕ ਦਾ ਏਰੀਆ।
ਆ ਕਿਸ਼ਤੀ ਲੈ ਕੇ ਖੜੇ ਆ। ਇਹ ਜਿਹੜੇ ਵਿੱਚੋਂ ਮੱਛੀਆਂ ਵਗੈਰਾ ਫੜਦੇ ਆ, ਉਹ ਮੱਛੀਆਂ ਵਗੈਰਾ ਵੇਚਦੇ ਆ ਫੜ ਕੇ ਇੱਥੋਂ। ਬੁੜੀਆਂ ਪਾਣੀ ਲੈਣ ਆਉਂਦੀਆਂ ਆ, ਕੱਪੜੇ ਧੋਣ ਆਉਂਦੀਆਂ ਆ, ਪੀਣ ਵਾਲਾ ਪਾਣੀ ਆ, ਸਾਰਾ ਇੱਥੋਂ ਹੁੰਦਾ। ਅੱਜ ਖੁੱਲਾ ਪਾਣੀ ਪਾਣੀ ਆਲੇ ਦੁਆਲੇ। ਸ਼ਾਮ ਦੇ ਟਾਈਮ ਟਾਈਮ ਆਉਣ ਦਾ ਵਧੀਆ ਟਾਈਮ ਜਿਹੜਾ ਮਤਲਬ ਸ਼ਾਮ ਦਾ ਟਾਈਮ ਆ, ਕਿਉਂਕਿ ਜਾਨਵਰ ਵਗੈਰਾ ਵੀ ਬਾਹਰ ਹੁੰਦੇ ਆ ਤੇ ਵਧੀਆ ਮਾਹੌਲ ਬਣਦਾ ਸ਼ਾਮ ਨੂੰ। ਜਾਂਦੇ ਜਾਂਦੇ ਸਾਨੂੰ ਹਾਥੀ ਵੀ ਟੱਕਰ ਪਿਆ, ਨਹਾਉਣ ਡਿਆ ਲੱਗਦਾ ਆ। ਲੋਕੀ ਖੜ ਖੜ ਕੇ ਦੇਖਣ ਡਏ ਆ। ਤੇ ਹੋਰ ਵੀ ਜਾਨਵਰ ਟੱਕਰਦੇ, ਪਰ ਅਸੀਂ ਗਲਤ ਟਾਈਮ ਤੇ ਆਏ ਅੱਜ, ਨਹੀਂ ਤਾਂ ਹੋਰ ਵੀ ਤੁਹਾਨੂੰ ਸਾਰੇ ਜਾਨਵਰ ਦਿਖਾਉਣੇ ਕਿਸੇ ਦਿਨ ਆਵਾਂਗੇ ਟਾਈਮ ਕੱਢ ਕੇ। ਇਹ ਅਸੀਂ ਵੜ ਗਏ ਆ ਟਾਊਨ ਦੇ ਵਿੱਚ, ਆ ਗਿਆ ਬ੍ਰਿਜ। ਪਾਣੀ ਪੂਰਾ ਰੋਡ ਦੇ ਲੈਵਲ ਤੇ ਹੀ ਆ ਇੱਕ ਹਿਸਾਬ ਦਾ। ਤਦੇ ਇੱਥੇ ਜੇ ਮੀਂਹ ਮੀਂਹ ਪੈ ਗਿਆ ਇੱਕ ਅੱਧੀ ਵਾਰੀ ਤਾਂ ਰੋਡ ਬੰਦ ਹੋ ਜਾਂਦੇ ਆ। ਤੇ ਇਹ ਹੈ ਜੀ ਪਕਵਾਚ। ਉਹ ਕਿਸ਼ਤੀ ਵਾਲਾ ਤੁਹਾਨੂੰ ਬੰਦਾ ਦੀਦਾ ਹੋਣਾ ਵਿੱਚ ਇੱਕ, ਉਹ ਦੇਖੋ ਘੁੰਮਣ ਡਿਆ, ਉਹ ਫੜਦੇ ਮੱਛੀਆਂ ਵਗੈਰਾ। ਇੱਕ ਆ ਵੀ ਕਿਸ਼ਤੀ ਵਾਲੇ ਬੰਦੇ ਖੜੇ, ਇਹ ਵੀ ਮੈਨੂੰ ਲੱਗਦਾ ਮੱਛੀਆਂ ਫੜ ਕੇ ਲੈ ਕੇ ਆਏ, ਜਾਲ ਪਾਉਣ ਡਏ ਆ। ਟਾਇਰ ਅਸੀਂ ਲੱਦ ਲਏ ਆ ਤੇ ਹੁਣ ਚੱਲਦੇ ਆ ਵਾਪਸੀ ਹੌਲੀ ਹੌਲੀ। ਲਓ ਜੀ, ਵਾਪਸ ਜਾ ਰਹੇ ਆ ਹੁਣ।
ਜੰਗਲ ਆ ਜੰਗਲ। ਕਿਸੇ ਦਿਨ ਸ਼ਾਮਾਂ ਦੇ ਟਾਈਮ ਆਵਾਂਗੇ, ਉਦੋਂ ਤੁਹਾਨੂੰ ਜਾਨਵਰ ਵਗੈਰਾ ਵੀ ਦਿਖਾਵਾਂਗੇ। ਅੱਜ ਆਪਾਂ ਨੂੰ ਥੋੜੇ ਬਾਹਲੇ ਹੀ ਟੱਕਰੇ ਤੇ ਉੱਤੋਂ ਥੋੜਾ ਜਿਹਾ ਲੇਟ ਸੀ ਅਸੀਂ। ਕਿਸੇ ਦਿਨ ਆਵਾਂਗੇ ਜ਼ਰੂਰ, ਤੁਹਾਨੂੰ ਦਿਖਾ ਕੇ ਜਾਵਾਂਗੇ। ਲਓ ਜੀ, ਜਾਂਦੇ ਜੇ ਵਾਪਸ ਜਾਣ ਡਏ ਆ ਤੇ ਅਸੀਂ ਟਾਇਰ ਮਗਰ ਬੰਨੇ ਜਿਹੜੇ ਉਹ ਹੋ ਗਏ ਢਿੱਲੇ ਤੇ ਉਹ ਮੈਂ ਕਿਹਾ ਕੱਸ ਲਈਏ। ਟੈਕਸੀ ਲੱਦੀ ਜਾਣ ਡਈ ਆ ਪੂਰੀ ਤੇ ਅਸੀਂ ਦੋ ਟਾਇਰ ਰੱਖੇ ਤੇ ਸਾਡੇ ਉਹੀ ਰੱਸੀਆਂ ਹੀ ਨਹੀਂ ਕਾਬੂ ਆਉਣ ਡਈਆਂ। ਇਹ ਹੈ ਜੀ ਗੋਰੇ ਦੀ ਸੁਪਰ ਮਾਰਕੀਟ, ਹੋਟਲ, ਰੈਸਟੋਰੈਂਟ, ਸਾਰਾ ਕੁਝ ਇੱਥੇ ਬਣਾਇਆ ਹੋਇਆ ਆ। ਨਲਕਾ ਵੀ ਲੱਗਾ ਆ। ਲਓ ਜੀ, ਪਹੁੰਚ ਗਏ ਆ ਸੁਪਰ ਮਾਰਕੀਟ ਤੇ ਤੇ ਚੱਲਦੇ ਆ ਅੰਦਰ, ਤੁਹਾਨੂੰ ਦਿਖਾਉਂਦੇ ਆ ਨਾਲੇ ਇੱਥੇ ਵੀ।
ਨਲਕਾ ਦੇਖੋ, ਸੁਪਰ ਮਾਰਕੀਟ ਆ, ਹੋਟਲ ਆ, ਸਭ ਕੁਝ ਤੇ ਪਰ ਹੱਲੇ ਵੀ ਇੱਥੇ ਨਲਕੇ ਵਗੈਰਾ ਯੂਜ਼ ਕਰਦੇ ਆ ਪਾਣੀ ਭਰਨ ਲਈ। ਜੈਰੀਕਨ ਰੱਖੇ ਹੋਏ ਆ ਇਹਨਾਂ ਨੇ, ਇਹ ਪੀਣ ਲਈ, ਨਹਾਉਣ ਲਈ, ਵਰਤਣ ਲਈ ਸਾਰਾ ਇੱਥੋਂ ਹੀ ਪਾਣੀ ਯੂਜ਼ ਕਰਦੇ ਆ। ਇਹਨਾਂ ਨੇ ਦੂਜਾ ਪੰਪ ਵੀ ਲਾਇਆ ਹੋਇਆ ਟੈਂਕੀਆਂ ਭਰਨ ਨੂੰ, ਉਹ ਪੈਰ ਦੇ ਨਾਲ ਚੱਲਦਾ ਆ। How are you? Is feeling shy ਹੈ?
I'm fine.
Right. You're taking for drinking or for powering somewhere?
Uh, powering we under the trees.
Okay. ਪਾਣੀ ਹਲੇ ਬਹੁਤ ਜ਼ਿਆਦਾ ਉੱਤੇ ਹੈ ਇੱਥੇ। Okay, thank you. ਪਾਣੀ ਹਲੇ ਜ਼ਿਆਦਾ ਉੱਤੇ ਕਰਕੇ ਨਲਕੇ ਵਗੈਰਾ ਇੱਦਾਂ ਹੀ ਚੱਲਦੇ ਆ ਜੀ। ਠੰਡਾ ਵਗੈਰਾ ਲੈ ਲਿਆ ਆਪਾਂ, ਹੁਣ ਚੱਲਦੇ ਆ। ਇੱਥੇ ਟਰੱਕ ਵਗੈਰਾ ਵੀ ਰੁਕਦੇ ਆ। ਐਂਜਲ ਟਰੱਕ ਸਟਾਪ, ਅਸਲ 'ਚ ਇਹਦਾ ਨਾਂ ਐਂਜਲ ਟਰੱਕ ਸਟਾਪ ਆ ਤੇ ਇਹਨੂੰ ਐਮ ਜੀ ਪੀ ਵੀ ਅਸੀਂ ਕਹਿ ਲਈਦਾ ਆ, truck stop, Angel truck stop ਵੀ ਕਹਿ ਲਈਦਾ ਆ। ਤੇ ਚਲੋ ਚੱਲਦੇ ਆ। ਕੰਪਾਲਾ ਚੱਲੋ, ਕੰਪਾਲਾ ਵੀ ਇੱਦਾਂ ਦਾ ਹੀ ਆ, ਹਾਲੇ ਜ਼ਿਆਦਾ ਕੋਈ ਅਪਡੇਟ ਨਹੀਂ ਗੇ। ਜਿੰਨੇ ਘਰ, ਬਿਲਡਿੰਗਾਂ ਸਾਰੀਆਂ ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦੀਆਂ, ਇਹ ਉੱਦਾਂ ਦੀਆਂ ਹੀ ਆ। ਤੇ ਆ ਗਈ ਮਾਰਕੀਟ। ਸਕੂਲ ਦੇ ਵਿੱਚ ਹੋਈ ਆ ਅੱਧੀ ਛੁੱਟੀ ਮੈਨੂੰ ਲੱਗਦਾ, ਨਿਆਣੇ ਖੇਡਣ ਡਏ ਆ। ਅਰਸੈਸ ਅਰਸੈਸ ਕਹਿ ਲਓ, ਅੱਧੀ ਛੁੱਟੀ ਕਹਿ ਲਓ, ਤੇ ਨਿਆਣੇ ਖੇਡਣ ਡਏ ਆ। ਤੇ ਇਹ ਆ ਜੀ ਇੱਕ ਪਰੰਗੋ ਵਾਲਿਆਂ ਦਾ ਫਾਰਮ। ਇਹ ਹੁਣ ਡਰਾਈ ਸੀਜ਼ਨ ਕਰਕੇ ਸਾਰੇ ਹੀ ਮੰਨ ਲਓ ਕੰਮ ਬੰਦ ਆ। ਫਰਵਰੀ ਅਪ੍ਰੈਲ 'ਚ ਮੀਂਹ ਵਗੈਰਾ ਲੱਗ ਪੈਣੇ ਪੈਣ, ਉਦੋਂ ਕੰਮ ਸਟਾਰਟ ਹੋ ਜਾਣਾ ਆ। ਤੇ ਅਪ੍ਰੈਲ ਤੋਂ ਫਿਰ ਤੁਹਾਨੂੰ ਖੇਤਾਂ ਵਾਲਾ ਏਰੀਆ ਵੀ ਦਿਖਾਵਾਂਗੇ, ਕਿਉਂਕਿ ਸਾਡਾ ਕੰਮ ਚੱਲ ਪੈਣਾ ਸੀਜ਼ਨ ਦਾ ਤੇ ਰੋਜ਼ ਹੀ ਖੇਤਾਂ ਨੂੰ ਜਾਣਾ ਪੈਣਾ। ਤੇ ਉਧਰ ਦਿਖਾਵਾਂਗੇ ਤੁਹਾਨੂੰ ਵਿਲੇਜ, ਪਿੰਡਾਂ ਦੀ ਲਾਈਫ ਉਹ ਕਿੱਦਾਂ ਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਤਾਂ ਹਾਲੇ ਆਪਾਂ ਟਾਊਨ ਟਾਊਨਾਂ ਦੇ ਵਿੱਚ ਜਿੱਦਾਂ ਮੰਨ ਲਓ ਮੇਨ ਰੋਡ ਦੇ ਉੱਤੇ ਹੀ ਆ, ਤੇ ਅਗਲੇ ਮਹੀਨੇ ਕੰਮ ਸਟਾਰਟ ਹੋ ਜਾਣਾ ਆ ਤੇ ਉਦੋਂ ਤੁਹਾਨੂੰ ਦੂਜਾ ਏਰੀਆ, ਪਿੰਡਾਂ ਵਾਲਾ ਏਰੀਆ ਵੀ ਦਿਖਾਵਾਂਗੇ।
ਲੋ ਜੀ, ਪਹੁੰਚ ਗਏ ਵਾਪਸ ਪਰੋਂਗੋ। ਪਰੋਂਗੋ ਬਾਰੇ ਮੈਂ ਤੁਹਾਨੂੰ ਦੱਸਣ ਡਿਆ ਸੀ ਕਿ ਇੱਥੇ ਜ਼ਿਆਦਾਤਰ ਮਸ਼ੀਨਾਂ ਵਗੈਰਾ ਲਾਈਆਂ ਹੋਈਆਂ, ਜਿਹੜੀ ਆਪਣੇ ਮੱਕੀ ਪੀਂਹਦੇ ਆ ਜਾਂ ਰਾਈਸ ਦਾ ਕਵਰ ਲਾਉਂਦੇ ਆ, ਇੱਥੇ ਜ਼ਿਆਦਾਤਰ ਉਹ ਚੀਜ਼ਾਂ ਆ। ਦੇਖੋ, ਸਾਰੇ ਇੱਥੋਂ ਮਗਰੋਂ ਸਟਾਰਟ ਹੁੰਦੀਆਂ ਮਸ਼ੀਨਾਂ ਹੀ ਲੱਗੀਆਂ ਹੋਈਆਂ ਆ ਆਪਣੇ ਮੱਕੀ ਦੀਆਂ, ਝੋਨੇ ਦੀਆਂ। ਇਹ ਮਤਲਬ ਟਾਊਨ ਦੇ ਵਿੱਚ ਜ਼ਿਆਦਾਤਰ ਬੰਦੇ ਆਉਂਦੇ ਆ ਆਹ ਪੁਸ਼ ਵਗੈਰਾ ਲੈਣ, ਪਿਆਉਣ। ਇਹ ਟਾਊਨ ਦੇ ਵਿੱਚੋਂ ਜ਼ਿਆਦਾਤਰ ਇਹ ਟਾਊਨ ਜਾਣਿਆ ਜਾਂਦਾ ਆ ਆਹ ਮਸ਼ੀਨਾਂ ਦੇ ਨਾਮ ਤੋਂ ਕਿ ਇੱਥੇ ਮੱਕੀ ਮੁੱਕੀ ਪਿਹਾ ਸਕਦੇ ਆ ਆਪਾਂ, ਸਾਰਾ ਕੁਝ ਕਰ ਸਕਦੇ ਆ। ਤੇ ਚਲੋ ਚੱਲਦੇ ਆ ਆਪਣੇ ਟਾਊਨ ਵੱਲ ਨੂੰ।
ਲੋ ਜੀ, ਇਹ ਪਹੁੰਚ ਗਏ ਅਸੀਂ ਲੂਈਓ। ਲੂਈਓ ਤੋਂ ਰਹਿ ਜਾਂਦਾ ਸਾਡਾ ਦਸ ਕਿਲੋਮੀਟਰ ਸਾਡਾ ਟਾਊਨ। ਤੇ ਵਿੱਚ ਹਵਾ ਦੀ ਆਵਾਜ਼ ਆਈ ਜਾਂਦੀ ਆ ਤੇ ਬਣਾਉਣ ਵੀ ਅਸੀਂ ਚੱਲਦੇ ਚੱਲਦੇ ਤੇ ਡਏ ਆ, ਕਿਉਂਕਿ ਅਸੀਂ ਕੰਮ ਕਰਨ ਡਏ ਆ ਤੇ ਨਾਲ ਨਾਲ ਬਲੌਗ ਵੀ ਬਣਾ ਲਈਦਾ ਆ। ਤੇ ਅਸੀਂ ਆਏ ਅੱਜ ਵੀ ਹੁਣ ਕੰਮ ਕਰਨ ਗਏ ਸੀ, ਆਪਣੇ ਟਾਇਰ ਵਗੈਰਾ ਲੈਣ ਗਏ ਸੀ ਤੇ ਰਾਹ 'ਚ ਵੀਡੀਓ ਵੀ ਅਸੀਂ ਬਣਾ ਲਈ, ਤਾਂ ਕਰਕੇ ਥੋੜਾ ਜਿਹਾ ਪ੍ਰੋਫੈਸ਼ਨਲ ਤੌਰ ਤੇ ਜਿੱਦਾਂ ਮੰਨ ਲਓ ਕਹਿ ਲਓ ਨਹੀਂ ਬਣ ਰਹੀ ਵੀਡੀਓ। ਤੇ ਕਦੀ ਸਾਡੇ ਆਵਾਜ਼ ਲੱਗ ਪੈਂਦੀ ਆਉਣ ਵਿੱਚ ਹਵਾ ਦੀ, ਕਦੀ ਕੁਛ ਕਦੀ ਕੁਛ। ਤੇ ਫੇਰ ਵੀ ਚਲੋ ਅਸੀਂ ਆਪਣਾ ਬੈਸਟ ਦੇ ਰਹੇ ਹਾਂ। ਤੁਸੀਂ ਸਪੋਰਟ ਕਰੋ, ਵੱਧ ਤੋਂ ਵੱਧ ਲਾਈਕ ਕਰੋ ਤੇ ਆਪਾਂ ਹੌਲੀ ਹੌਲੀ ਆਪਾਂ ਸਮਾਨ ਵੀ ਲੈ ਆਵਾਂਗੇ ਤੇ ਵਧੀਆ ਬਣਾ ਕੇ ਪਾਇਆ ਕਰਾਂਗੇ। ਲਓ ਜੀ, ਮਾਰਤਾ ਟਰਨ ਹੀ। ਲਓ ਜੀ, ਵਾਪਸ ਪਹੁੰਚ ਗਏ ਆ ਆਪਣੇ ਟਾਊਨ। ਨਿਆਣਿਆਂ ਨੂੰ ਇੱਥੇ ਵੀ ਛੁੱਟੀ ਹੋਈ ਹੋਈ ਆ, ਬਾਹਰ ਹੀ ਫਿਰਦੇ ਆ ਸਾਰੇ। ਇਹ ਆ ਜੀ ਅਨਾਕਾ ਜ਼ਿਲ੍ਹੇ ਦਾ ਮੇਨ ਟਾਊਨ। ਤੇ ਆ ਆ ਨਾਲ ਹੀ ਹਸਪਤਾਲ, ਗਵਰਨਮੈਂਟ ਦਾ ਹਸਪਤਾਲ, ਬਹੁਤ ਵੱਡਾ ਹਸਪਤਾਲ ਆ ਇਹ ਵੀ। ਮੋਹਰੇ ਹਸਪਤਾਲ ਆ, ਮੋਹਰੇ ਹੀ ਡਿਸਟ੍ਰਿਕਟ ਦੇ ਆਫਿਸ ਆ, ਨਾਲ ਹੀ ਬੈਂਕ ਆ ਤੇ ਨਾਲ ਹੀ ਸਾਡਾ ਘਰ ਆ, ਦੁਕਾਨ ਆ ਜਿਹੜੀ ਸਾਡੀ, ਤੇ ਘਰ ਵੀ ਆ ਸਾਡਾ, ਸਭ ਕੁਛ।
ਲਓ ਜੀ, ਤੇ ਘਰ ਦੇ ਨਾਲ ਹੀ ਮੋਹਰੇ ਸਾਡੇ ਸਰਵਿਸ ਸਟੇਸ਼ਨ ਵੀ ਆ, ਉਹ ਕੀ ਕਹਿੰਦੇ ਆ, ਧੋਣ, ਗੱਡੀਆਂ ਧੋਣ ਵਾਲਾ। ਲਓ ਜੀ, ਪਹੁੰਚ ਗਏ ਆ ਵਾਪਸ।